6:15 evening, 13th ਰਾਤ ਨੂੰ we left from Patiala, Delhi ਤੋਂ ਨਿਕਲੇ ਹਾਂ ਅਸੀਂ ਪਟਿਆਲਾ ਲਈ। ਵੀ ਰੀਚਡ ਪਟਿਆਲਾ, ਸਵੇਰੇ 12:15 ਵਜੇ ਪਟਿਆਲਾ ਪਹੁੰਚੇ ਹਾਂ। ਅਸੀਂ ਘਰ ਜਾਣ ਤੋਂ ਪਹਿਲਾਂ ਸੋਚਿਆ ਕੁਝ ਖਾ ਲਈਏ, ਕਿਉਂਕਿ ਇਸ ਟਾਈਮ ਘਰੇ ਕੁਝ ਨਹੀਂ ਮਿਲਣਾ ਖਾਣ ਲਈ। ਸੋ ਅਸੀਂ ਵੀ ਵੈਂਟ ਟੂ ਹਰਬੰਸ ਢਾਬਾ ਗਏ ਸੀ। ਉੱਥੇ ਅਸੀਂ ਮੈਗੀ ਆਰਡਰ ਕਰੀ ਸੀ ਅਤੇ ਅਸੀਂ ਖੜ੍ਹੇ ਹੋ ਕੇ ਮੈਗੀ ਗੱਡੀ ਦੀ ਡਿੱਕੀ ਦੇ ਉੱਪਰ ਰੱਖ ਕੇ ਖਾ ਰਹੇ ਸੀ। ਰੋਂਗ ਸਾਈਡ ਤੋਂ ਪੁਲਿਸ ਦੀ ਗੱਡੀ ਆਈ ਸਕੋਰਪੀਓ, ਜਿਸ ਵਿੱਚ ਹਰਜਿੰਦਰ ਢਿੱਲੋਂ, ਰੋਨੀ ਸਿੰਘ ਐਂਡ ਹੈਰੀ ਬੋਪਾਰਾਏ ਸੀ।
And so one
and ਉਹਨਾਂ ਨਾਲ ਉਹਨਾਂ ਦੇ ਪਿੱਛੇ ਦੋ ਹੋਰ ਗੱਡੀਆਂ ਸੀ, ਜਿਸ 'ਚ ਉਹਨਾਂ ਦੇ ਗਨਮੈਨ ਵਗੈਰਾ ਵੀ ਸੀ ਮੇਰੇ ਖਿਆਲ ਨਾਲ। ਅਤੇ ਉਸ ਦੇ ਬਾਅਦ ਇਹ ਸਾਰੇ ਉਤਰੇ ਗੱਡੀ ਤੋਂ ਅਤੇ ਇੱਥੇ ਚਿੱਲਾਉਣ ਲੱਗੇ ਕਿ ਗੱਡੀ ਸਾਈਡ 'ਤੇ ਕਰੋ, ਨਹੀਂ ਤਾਂ ਲੱਤਾਂ ਚੁਕਾ ਦਾਂਗੇ। ਫਿਰ ਮੇਰੇ ਫਾਦਰ ਨੇ ਕਿਹਾ, ਅਸੀਂ ਗੱਡੀ ਤਾਂ ਸਾਈਡ 'ਤੇ ਕਰ ਲੈਂਦੇ ਹਾਂ, ਪਰ ਇਹ ਕੋਈ ਤਮੀਜ਼ ਨਹੀਂ ਹੋਈ ਗੱਲ ਕਰਨ ਦੀ। I am also serving in the army, ਮੈਂ ਕਰਨਲ ਹਾਂ ਆਰਮੀ 'ਚ, ਅਸੀਂ ਗੱਡੀ ਸਾਈਡ 'ਤੇ ਕਰ ਰਹੇ ਹਾਂ। ਅਤੇ ਉਹਨਾਂ ਨੇ ਅੱਗੋਂ ਕੁਛ ਉਹਨਾਂ ਨੂੰ ਕਿਹਾ ਅਤੇ ਉਹਨਾਂ ਦੀ ਕਨਵਰਸੇਸ਼ਨ ਹੀ ਚੱਲ ਰਹੀ ਸੀ। ਉਨੀ ਦੇਰ 'ਚ ਸਾਈਡ ਤੋਂ ਉਹਨਾਂ ਦੇ ਇੰਸਪੈਕਟਰ ਨੇ ਮੇਰੇ ਫਾਦਰ ਨੂੰ ਪੰਚ ਮਾਰੀ ਹੈ।
ਰੋਨੀ।
ਰੋਨੀ ਸਿੰਘ ਨੇ ਮੇਰੇ ਫਾਦਰ ਨੂੰ ਪੰਚ ਮਾਰੀ ਹੈ। ਉਹਨਾਂ ਨਾਲ ਕੋਈ ਗੱਲ ਵੀ ਨਹੀਂ ਹੋ ਰਹੀ ਸੀ, ਆਪ ਉਹਨਾਂ ਨੇ ਸਾਈਡ ਤੋਂ ਪੰਚ ਮਾਰਤਾ ਉਹਨਾਂ ਨੂੰ। ਪੰਚ ਉਹਨਾਂ ਦੇ ਨੋਜ਼ 'ਤੇ ਲੱਗੀ ਹੈ। He has got blacked out. ਗੱਡੀ ਦੀ ਡਿੱਕੀ 'ਤੇ ਲੱਗ ਕੇ ਹੀ ਫੈਲ ਡਾਊਨ। ਉਸ ਦੇ ਬਾਅਦ ਉੱਠ ਵੀ ਨਹੀਂ ਪਾ ਰਹੇ ਸੀ। ਮੈਂ ਉਹਨਾਂ ਨੂੰ ਬਚਾਉਣ ਲਈ ਜਦੋਂ ਗਿਆ, ਉਸ ਟਾਈਮ ਇਹਨਾਂ ਨੇ ਮੈਨੂੰ ਵੀ ਕੁੱਟਿਆ ਬਹੁਤ ਜ਼ਿਆਦਾ। ਫਿਰ ਮੈਨੂੰ ਉਠਾ ਕੇ ਸਾਈਡ 'ਤੇ 30 ਮੀਟਰ ਸਾਈਡ 'ਤੇ ਲੈ ਕੇ ਜਾ ਕੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਮੈਨੂੰ ਕੁੱਟਿਆ। I think ਤੁਸੀਂ ਸਾਰਿਆਂ ਨੇ ਵੀਡੀਓ ਵੀ ਦੇਖੀ ਹੋਣੀ ਹੈ। ਅਤੇ ਉਸ ਦੇ ਬਾਅਦ ਜਦੋਂ ਮੇਰੇ ਫਾਦਰ ਨੂੰ ਥੋੜ੍ਹੀ ਜਿਹੀ ਸੈਂਸਸ ਆਏ, ਉਹ ਮੈਨੂੰ ਬਚਾਉਣ ਲਈ ਆਏ। ਇਹਨਾਂ ਨੇ ਮੇਰੇ ਫਾਦਰ ਨੂੰ ਰੋਡ 'ਤੇ ਵਾਪਸ ਧੱਕਾ ਮਾਰਿਆ। ਉਸ ਦੇ ਬਾਅਦ ਯਾ, ਹੀ ਫੈਲ, ਮੋਟਰ ਬਾਈਕ 'ਤੇ ਗਿਰੇ।
ਮੋਟਰ ਬਾਈਕ ਕੇ ਉੱਪਰ ਗਿਰੇ।
ਅਤੇ ਉਸ ਦੇ ਬਾਅਦ they have kicked us, they hit us with batons, ਜਿੰਨੇ ਰੋਡਸ ਇਹਨਾਂ ਕੋਲ ਸੀ, ਉਹ ਸਾਰੀ ਚੀਜ਼ਾਂ ਨਾਲ ਮਾਰਿਆ। ਐਂਡ Somehow I saved my dad.
ਬੜੀ ਮੁਸ਼ਕਿਲ ਨਾਲ ਜੀ ਇਹਨਾਂ ਦੇ ਫਾਦਰ ਨੂੰ ਅੰਦਰ
ਮੈਂ ਉਹਨਾਂ ਨੂੰ ਵਾਪਸ ਗੱਡੀ 'ਚ ਪਾਇਆ। Then ਉਸ ਦੇ ਬਾਅਦ ਵੀ ਉਹ ਪੰਚ ਮਾਰ ਰਹੇ ਸੀ ਉਹਨਾਂ ਨੂੰ। ਉਸ ਦੇ ਬਾਅਦ they pulled him out when he was unconscious. ਬੰਦੇ ਨੂੰ ਹੋਸ਼ ਵੀ ਨਹੀਂ ਹੈ, ਫਿਰ ਵੀ ਉਹਨਾਂ ਨੂੰ ਗੱਡੀ ਤੋਂ ਬਾਹਰ ਖਿੱਚ ਕੇ ਨੀਚੇ ਰੋਡ 'ਤੇ ਮਾਰੀ ਗਏ। ਇਹ ਪੁਲਿਸ ਵਾਲੇ ਨਹੀਂ ਹੈ, ਇਹ ਸਾਰੇ ਗੁੰਡੇ ਨੇ ਉੱਥੇ। ਸਾਰਿਆਂ ਨੇ ਦਾਰੂ ਪੀਤੀ ਹੋਈ ਸੀ।
ਉਹ ਨਸ਼ੇ 'ਚ ਸੀ?
ਸਾਰੇ, all of them were in ਨਸ਼ਾ, ਪੂਰੇ ਨਸ਼ੇ। I have told them also, ਤੁਸੀਂ ਸਾਰਿਆਂ ਨੇ ਦਾਰੂ ਪੀਤੀ ਹੋਈ ਹੈ। ਤੇ ਆਫਟਰ that, ਜਦੋਂ ਇਹ ਪੂਰਾ ਇੰਸੀਡੈਂਸ ਹੋਇਆ, ਸਮਹਾਉ ਮੈਂ ਵੀ ਗੱਡੀ 'ਚ ਵਾਪਸ ਬੈਠਿਆ। ਇਹਨਾਂ ਨੇ ਮੇਰੇ ਫਾਦਰ the I card ਖਿੱਚਿਆ, ਉਹਨਾਂ ਦਾ ਫੋਨ ਲੈ ਲਿਆ। ਇਸ ਪੂਰੇ ਇੰਸੀਡੈਂਟ 'ਚ ਸਾਡੀ ਘੜੀਆਂ ਟੁੱਟ ਗਈਆਂ ਨੇ। We have lost our gold chains. After that, once we have sat inside the car, we somehow saved our life and we left from there.
ਗੱਲ ਸਿਰਫ ਇਹ ਹੋਈ ਹੈ ਕਿ ਤੁਸੀਂ ਸਿਰਫ ਗੱਡੀ ਪਾਸੇ ਕਰਨ ਵਾਸਤੇ
Right sir, right. ਉਹੀ ਗੱਲ ਆ ਕਿ ਗੱਡੀ ਦੇ ਚੱਕਰ 'ਚ ਗੱਡੀ ਦੇ ਚੱਕਰ 'ਚ ਜੇ ਤੁਸੀਂ ਇੰਨੀ ਥਰਡ ਡਿਗਰੀ ਟਰੀਟਮੈਂਟ ਦੇ ਸਕਦੇ ਹੋ ਸਿਟੀਜ਼ਨ ਨੂੰ, then second thing is ਜਦੋਂ ਇੰਨਾ ਕੁਝ ਕਰ ਵੀ ਲਿਆ ਸੀ, ਸਾਨੂੰ ਇੰਨੀ ਚੋਟਾਂ ਲੱਗੀ ਸੀ, ਉਸ ਦੇ ਬਾਅਦ ਇਹਨਾਂ ਨੇ ਸਾਨੂੰ ਹਸਪੀਟਲ ਵੀ ਨਹੀਂ, ਉੱਥੇ ਹੀ ਛੱਡ ਕੇ ਚਲੇ ਗਏ। ਇਹ ਸਿਵਲ 'ਚ ਸੀ।
ਉਹਨਾਂ ਦੀ ਵਰਦੀ ਪਾਈ ਹੋਈ ਸੀ, ਸਿਵਲ ਸੀ?
ਇਹ ਸਾਰੇ ਸਪੈਸ਼ਲ ਸੈੱਲ ਦੇ ਸੀ, ਇਸ ਲਈ ਯੂਨੀਫਾਰਮ ਨਹੀਂ ਪਾਉਂਦੇ।
ਤੁਸੀਂ ਵੀ ਡਰਿੰਕ ਕਰ ਰਹੇ ਸੀ?
ਨਹੀਂ ਸਰ, ਅਸੀਂ ਡਰਿੰਕ ਨਹੀਂ ਕਰ ਰਹੇ ਸੀ। ਇਹ ਫਾਲਸ ਐਲੀਗੇਸ਼ਨ ਇਹਨਾਂ ਨੇ ਪਾਈ ਹੈ ਸਾਡੇ ਉੱਤੇ।
ਪੁਲਿਸ ਵੱਲੋਂ ਕਿਹਾ ਗਿਆ ਕਿ ਤੁਸੀਂ ਤੇ ਤੁਹਾਡੇ ਫਾਦਰ ਗੱਡੀ ਦੇ ਬੋਨਟ ਤੇ ਰੱਖ ਕੇ, ਗਲਾਸ ਰੱਖ ਕੇ ਡਰਿੰਕ ਕਰ ਰਹੇ ਸੀ।
ਸਾਡੇ ਕੋਲ ਇੱਕ ਹੋਰ ਆਈ ਵਿਟਨੈਸ ਵੀ ਹੈ ਜੋ ਇਹਨਾਂ ਦੇ ਨਾਲ ਸੀਗਾ। ਮੈਂ ਦੱਸ ਉਹਨਾਂ ਨੇ ਹੀ ਮੈਨੂੰ ਫੋਨ ਕਰਕੇ ਬੁਲਾਇਆ ਸੀਗਾ ਜਦੋਂ ਇਹਨਾਂ ਨੂੰ ਮਾਰੇ ਸੀ।
Just a minute. ਜਸਟ ਅ ਮਿੰਟ ਸਰ, ਪਿਛਲੇ 2 ਦਿਨ ਤੋਂ ਪਹਿਲਾਂ ਤਾਂ ਸਾਡੀ ਰਿਪੋਰਟ ਨਹੀਂ ਲਿਖੀ ਗਈ ਹੈ। 2 ਦਿਨ ਬਾਅਦ ਅੱਜ ਸਵੇਰੇ ਐਸਐਸਪੀ ਸਾਹਿਬ ਨੇ ਕਿਹਾ ਹੈ ਕਿ ਇਹ ਸਾਰੇ ਸਸਪੈਂਡ ਹੋਏ ਨੇ ਮੇਰੇ ਖਿਆਲ ਨਾਲ। ਉਸ ਦੇ ਬਾਅਦ ਢਾਬੇ ਦੇ ਓਨਰ ਦੀ ਵੀਡੀਓ ਰਿਲੀਜ਼ ਹੋਈ ਹੈ ਜਿੱਥੇ ਉਹ ਕਹਿ ਰਿਹਾ ਇਹ ਸਾਰੇ ਗੱਡੀ ਤੇ ਡਰਿੰਕ ਕਰ ਰਹੇ ਸੀ।
ਚਲੋ ਸਰ, ਤੁਸੀਂ ਦੱਸੋ ਇਸ ਵਿੱਚ।
ਗੱਡੀ 'ਚ ਡਰਿੰਕ ਕਰ ਰਹੇ ਸੀ।
ਮੈਂ ਇੱਕ ਸੈਕਿੰਡ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹਦੇ 'ਚ ਜਿਹੜਾ ਆਹ ਐਲੀਗੇਸ਼ਨ ਲਾ ਰਹੇ ਸਾਡੇ ਤੇ,
ਉਸੀ ਬੰਦੇ ਨੇ ਸਾਨੂੰ ਵੀਡੀਓ ਦਿੱਤੀ।
ਜਿਸ ਬੰਦੇ ਦੇ ਅਸੀਂ ਰਾਤ ਨੂੰ ਵੀਡੀਓ ਲਿਆ ਹੈ, ਉਸ ਬੰਦੇ ਨੇ ਦੱਸਿਆ ਕਿ ਆ ਮੈਗੀ ਖਾ ਰਹੇ ਸੀ।
ਦੋਸਤੋ, ਤੁਸੀਂ ਪਿਛਲੇ ਦਿਨਾਂ ਵਿੱਚ ਦੇਖ ਲਿਆ ਕਿ ਕਿਵੇਂ ਇੱਕ ਫੌਜ ਦੇ ਸਰਵਿੰਗ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਦਾ ਇੱਕ ਨੌਜਵਾਨ ਬੇਟਾ, ਉਹਨੂੰ ਕਿਵੇਂ ਬੇਰਹਿਮੀ ਦੇ ਨਾਲ ਪੁਲਿਸ ਵਾਲਿਆਂ ਨੇ, ਯੂਨੀਫਾਰਮ ਵਾਲੇ ਜਿਹੜੇ ਵਿਅਕਤੀ ਨੇ, ਉਦੋਂ ਤਾਂ ਸਿਵਲ ਕੱਪੜਿਆਂ 'ਚ ਸੀਗੇ, ਉਹਨਾਂ ਨੂੰ ਕਿਵੇਂ ਉਸ ਕਰਨਲ ਤੇ ਉਹਦੇ ਬੇਟੇ ਨੂੰ ਕੁੱਟਮਾਰ ਕੀਤੀ। ਉਹਨੂੰ ਕਹਿੰਦੇ ਨੇ ਬਰੂਟਲ ਅਸੌਲਟ। ਔਰ ਮੈਂ ਇਹ ਜਿਹੜੀ ਕੁੱਟਮਾਰ ਹੋਈ ਉਹਦੀ ਕਰਨਲ ਸਾਹਿਬ ਦੀ ਔਰ ਉਹਦੇ ਬੇਟੇ ਦੀ, ਇਹਨੇ ਮੇਰੇ ਉਸ ਯਕੀਨ ਦਾ, ਵਿਸ਼ਵਾਸ ਨੂੰ ਪੁਖਤਾ ਕੀਤਾ ਵਾ ਕਿ ਅੱਜ ਪੰਜਾਬ ਪੁਲਿਸ ਸਟੇਟ ਆ। ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ, ਕੇਜਰੀਵਾਲ ਆਪਣੀ ਪੋਲਿਟਿਕਸ ਜਿਹੜੀ ਆ ਉਹ ਪੁਲਿਸ ਦੇ ਸਹਾਰੇ ਹੁਣ ਲੈ ਕੇ ਜਾ ਰਹੇ ਨੇ, ਚਾਹੇ ਉਹ ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਦਰਜ ਕਰਨਾ ਹੋਵੇ, ਚਾਹੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਜਿਹੜੇ ਚੰਗੇ ਐਕਟਿਵਿਸਟ ਨੇ, ਇੰਡੀਪੈਂਡੈਂਟ ਲੋਕ ਨੇ, ਜਦੋਂ ਕੋਈ ਸਰਕਾਰਾਂ ਦੇ ਖਿਲਾਫ ਉਹ ਬੋਲਦੇ ਨੇ ਤੇ ਫਿਰ ਉਹਨਾਂ ਨੂੰ ਚੱਕ ਢਾਉਂਦੇ ਨੇ, ਪਰਚੇ ਦਰਜ ਕਰਦੇ ਨੇ। ਔਰ ਪੁਲਿਸ ਸਟੇਟ ਦਾ ਮਤਲਬ ਇਹ ਹੁੰਦਾ ਵਾ ਕਿ ਪੁਲਿਸ ਜਦੋਂ ਆਪਣੀ ਜਿਹੜੀ ਉਹਨਾਂ ਦਾ ਲੇਡ ਡਾਊਨ ਪ੍ਰੋਸੀਜਰ ਆ, ਜਿਹੜਾ ਰੂਲ ਆਫ ਲਾਅ ਆ, ਜਿਹੜਾ ਕਨਸਟੀਟਿਊਸ਼ਨ, ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ ਜਿਹਦੀਆਂ ਫੋਟੋਆਂ ਟੰਗੀਆਂ ਇਹਨਾਂ ਨੇ ਪਿੱਛੇ, ਜਿਹੜਾ ਉਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ ਜਿਹੜਾ, ਉਹਨੂੰ ਜਦੋਂ ਬਾਈਪਾਸ ਕਰਕੇ ਸ਼ਾਰਟਕਟ ਮਾਰਦੇ ਨੇ, ਜਿਵੇਂ ਕਿ ਪੰਜਾਬ 'ਚ ਕਿਸੇ ਵੇਲੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾਂਦਾ ਸੀ, ਉਹਨੂੰ ਕਹਿੰਦੇ ਸੀ ਐਕਸਟਰਾ ਜੁਡੀਸ਼ੀਅਲ ਕਿਲਿੰਗਸ। ਇਹ ਜਿਹੜੀ ਕਰਨਲ ਸਾਹਿਬ ਦੀ ਕੁੱਟਮਾਰ ਕੀਤੀ ਆ, ਇਹ ਬਿਲਕੁਲ ਉਸ ਤਰਜ਼ ਤੇ ਆ। ਪੁਲਿਸ ਨੂੰ ਜਿਹੜੀਆਂ ਭਗਵੰਤ ਮਾਨ ਨੇ ਇੰਨੀ ਖੁੱਲੀ ਛੁੱਟੀ ਦਿੱਤੀ ਹੋਈ ਆ ਵੀ ਤੁਸੀਂ ਜੋ ਕਰੋਗੇ ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਤੁਹਾਨੂੰ ਯਾਦ ਆ ਕਿ ਕਿਵੇਂ ਹਰ ਗੱਲ ਤੇ ਕੇਜਰੀਵਾਲ ਤੇ ਭਗਵੰਤ ਮਾਨ ਛੋਟੀ ਛੋਟੀ ਗੱਲ ਤੇ ਟਵੀਟ ਕਰਦੇ ਨੇ। ਜਦੋਂ ਇਹਨਾਂ ਦੇ ਕੋਈ ਝਰੀਟ ਵੀ ਲੱਗਦੀ ਨਾ ਸਿਸੋਡੀਏ ਦੇ ਜਾਂ ਕੇਜਰੀਵਾਲ ਤੇ, ਚੀਕਾਂ ਮਾਰਦੇ ਦਿੱਲੀ ਭੱਜਦੇ ਨੇ ਸਾਰੇ ਆ ਜਿਹੜੇ ਝਾੜੂ ਪਾਰਟੀ ਦੇ ਬੰਦੇ ਨੇ, ਔਰ ਉੱਤੇ ਹਾਹਾਕਾਰ ਮਚਾਉਂਦੇ ਨੇ ਕਿ ਬੜਾ ਤਸ਼ੱਦਦ ਹੋ ਗਿਆ ਸਾਡੇ ਨਾਲ, ਸੀਬੀਆਈ ਤੇ ਈਡੀ ਨੇ ਸਾਡੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਆ। ਪਰ ਇਸ ਮਸਲੇ ਤੇ ਚੁੱਪ ਨੇ ਬਿਲਕੁਲ। ਕੋਈ ਭਗਵੰਤ ਮਾਨ ਦੀ ਸਟੇਟਮੈਂਟ, 4-5 ਦਿਨ ਹੋ ਗਏ ਉਸ ਗੱਲ ਨੂੰ, ਕੁੱਟਮਾਰ ਹੋਈ ਨੂੰ। ਔਰ ਅਗਲੀ ਗੱਲ ਜਿਹੜੀ ਉਹਨਾਂ ਦੀ ਮੈਂ ਸਾਡੀ ਜਿਹੜੀ ਭੈਣ ਹੈ ਕਰਨਲ ਸਾਹਿਬ ਦੇ ਘਰੋਂ, ਉਹਦੀ ਮੈਂ ਸਾਰੀ ਇੰਟਰਵਿਊ ਸੁਣੀ। ਉਹ ਕਹਿੰਦੀ ਆ ਕਿ ਜਦੋਂ ਇਹਨੂੰ ਕੁੱਟਮਾਰ ਰਹੇ ਸੀਗੇ, ਉਦੋਂ ਪੁਲਿਸ ਵਾਲੇ ਕਹਿ ਰਹੇ ਸੀ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਆ, ਤੇਰਾ ਵੀ ਐਨਕਾਊਂਟਰ ਕਰ ਦਿਆਂਗੇ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਮਗਰਲਾ ਐਨਕਾਊਂਟਰ ਵੀ ਝੂਠਾ। That means encounter ਤਾਂ ਜਦੋਂ ਹੁੰਦਾ ਤੇ ਦੋ ਪਾਸੇ ਲੜਾਈ ਹੁੰਦੀ ਆ, ਬਕਾਇਦਾ ਪੁਲਿਸ ਵਾਲੇ ਵੀ ਮਰਦੇ ਨੇ, ਗੋਲੀਆਂ ਲੱਗਦੇ ਨੇ। ਇੱਥੇ ਕਦੀ ਕਿਸੇ ਪੁਲਿਸ ਵਾਲੇ ਦੇ ਝਰੀਟ ਵੀ ਨਹੀਂ ਆਈ। ਉਹ ਵੀ ਐਨਕਾਊਂਟਰ ਝੂਠਾ ਸੀਗਾ ਤੇ ਇਹਨੂੰ ਡਰਾ ਰਹੇ ਕਿ ਤੇਰਾ ਵੀ ਐਨਕਾਊਂਟਰ ਕਰ ਦੇ। ਇਹਨੂੰ ਕਹਿੰਦੇ ਨੇ ਐਕਸਟਰਾ ਜੁਡੀਸ਼ੀਅਲ ਜਿਹੜੀ ਪਾਵਰਸ ਐਕਸਰਸਾਈਜ਼ ਕਰ ਰਹੀ ਪੁਲਿਸ, ਮਤਲਬ ਉਹ ਅਕਾਊਂਟੇਬਲ ਨਹੀਂਗੇ। ਜਿਹੜਾ ਮੈਂ ਕਹਿ ਰਿਹਾ ਸੀ ਕ੍ਰਿਮੀਨਲ ਜਸਟਿਸ ਸਿਸਟਮ, ਸਾਡੇ ਕੋਲ ਪੁਲਿਸ ਆ, ਸਾਡੇ ਕੋਲ ਸਰਕਾਰੀ ਵਕੀਲਾਂ ਦੀ ਮਸ਼ੀਨਰੀ ਆ, ਸਾਡੇ ਕੋਲ ਅਦਾਲਤਾਂ ਨੇ, ਤੇ ਫਿਰ ਸਾਰਾ ਕੁਝ ਬਾਈਪਾਸ ਕਰਕੇ ਜਿਹੜੀ ਪੰਜਾਬ ਦੀ ਪੁਲਿਸ ਆ, ਉਹਨਾਂ ਨੂੰ ਕਿਸ ਨੇ ਅਧਿਕਾਰ ਦਿੱਤਾ ਵਾ ਕਿ ਉਹ ਕਿਸੇ ਕਰਨਲ ਨੂੰ ਕੁੱਟਮਾਰ ਕਰ ਦੇਣ? ਜੇ ਕਰਨਲ ਨੂੰ ਇਨਸਾਫ ਨਹੀਂ ਮਿਲ ਰਿਹਾ ਪਿਛਲੇ 5-7 ਦਿਨ ਤੋਂ, ਤੇ ਫਿਰ ਆਮ ਵਿਅਕਤੀਆਂ ਨੂੰ ਕਿੱਦਾਂ ਇੱਥੇ ਇਸ ਪੰਜਾਬ ਦੇ ਵਿੱਚ ਇਨਸਾਫ ਮਿਲਣ ਦੀ ਚਾਂਸ ਹੈਗੀ ਆ? ਔਰ ਉਹਨੂੰ ਡਰਾ ਰਹੇ ਨੇ ਕਿ ਤੇਰਾ ਜਿਹੜਾ ਅਸੀਂ ਝੂਠਾ ਪੁਲਿਸ ਮੁਕਾਬਲਾ ਬਣਾਵਾਂਗੇ। ਇਹਦੇ ਨਾਲੋਂ ਜ਼ਿਆਦਾ ਸ਼ਰਮਨਾਕ ਗੱਲ ਭਗਵੰਤ ਮਾਨ ਵਾਸਤੇ, ਕੇਜਰੀਵਾਲ ਵਾਸਤੇ, ਜਿਹੜੇ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਵਾਂਗੇ। ਅੱਜ ਇਹ ਜਿਹੜਾ ਕਰਨਲ ਸਾਹਿਬ ਦੀ ਜਿਹੜੀ ਕੁੱਟਮਾਰ ਹੋਈ ਆ, ਉਹਨੇ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਬੁਰਸ਼ਾਗਰਦੀ ਦਾ ਰਾਜ ਹੈ, ਗੁੰਡਾ ਰਾਜ ਹੈ, ਪੁਲਿਸਮੈਨ ਯੂਨੀਫਾਰਮ ਵਿੱਚ ਗੁੰਡੇ ਨੇ ਔਰ ਇਹ ਪੁਲਿਸ ਸਟੇਟ ਹੈ। ਇਹ ਮੇਰਾ ਦੁਬਾਰਾ ਦੁਬਾਰਾ ਕਹਿਣਾ, ਪੁਲਿਸ ਸਟੇਟ ਇਸ ਲਈ ਵੀ ਕਹਿ ਰਿਹਾ ਮੈਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਨੇ 2 ਸਾਲ ਹੋ ਗਏ ਐਨਐਸਏ ਲਾਈ, ਉਹ ਅੰਦਰ ਬੈਠੇ ਸੀਗੇ, ਉਹਨਾਂ ਦੇ ਮੇਰੇ ਖਿਆਲ ਸਾਰਿਆਂ ਤੇ 5-5 7-7 ਮੁਕੱਦਮੇ ਹੋਰ ਦਰਜ ਕਰ ਦਿੱਤੇ ਨੇ। ਇਹ ਪੁਲਿਸ ਸਟੇਟ ਨਹੀਂ ਤੇ ਹੋਰ ਕੀ ਹੈ? ਇਹਦਾ ਮਤਲਬ ਉਹਦਾ ਕੋਈ ਅਧਿਕਾਰ ਨਹੀਂਗਾ। ਜਦੋਂ ਦੇਖਿਆ ਕਿ ਐਨਐਸਏ ਟੁੱਟ ਜਾਣੀ, ਹਾਈ ਕੋਰਟ ਚਲੇ ਗਏ ਨੇ, ਯੂਆਪਾ ਲਾ ਦਿਓ, ਪੁਲਿਸ 302 ਚ ਮੁਕੱਦਮੇ ਦਰਜ ਕਰ ਦਿਓ, ਉਹਦੇ ਸਾਥੀਆਂ ਦੇ ਉੱਤੇ ਹੋਰ ਮਲਟੀਪਲ ਪਰਚੇ ਦਰਜ ਕਰਕੇ ਉਹਨਾਂ ਨੇ ਇਹਨਾਂ ਨੂੰ ਅੰਦਰ ਰੱਖਣ ਦੀ ਹੋਰ ਜਿਹੜੀ ਵਿਉਂਤ ਆ, ਉਹ ਬਣਾ ਲਈ ਆ। ਮੈਂ ਭਗਵੰਤ ਮਾਨ ਨੂੰ ਸਿਰਫ ਇਹ ਕਹੂੰਗਾ, ਇਹ ਪੁਲਿਸ ਕਿਸੇ ਦੀ ਸਕੀ ਨਹੀਂ ਹੁੰਦੀ। ਅੱਜ ਜੇ ਤੁਹਾਡੇ ਕੋਲੇ ਆ ਰਹੇ ਨੇ ਇਹ ਲੋਕ ਪੁਲਿਸ ਵਾਲੇ, ਇਹ ਸਿਰਫ ਆਪਣੀਆਂ ਪੋਸਟਿੰਗਾਂ ਲੈਣ ਲਈ ਆ ਰਹੇ ਨੇ ਨਾ ਕਿ ਸਾਨੂੰ ਕਿਤੇ ਚੰਗੇ ਥਾਣੇ ਚ ਲਾ ਦਿਓ, ਸਾਨੂੰ ਕਿਸੇ ਚੰਗੀ ਸਬ ਡਿਵੀਜ਼ਨ ਚ ਲਾ ਦਿਓ, ਸਾਨੂੰ ਇੱਕ ਐਸਐਸਪੀ ਨੂੰ ਚੰਗਾ ਜ਼ਿਲ੍ਹਾ ਦੇ ਦਿਓ। ਯਾਦ ਰੱਖਿਓ ਕਿ ਜਦੋਂ ਰਾਜ ਭਾਗ ਤਬਦੀਲ ਹੋਵੇਗਾ, ਇਹਨਾਂ ਹੀ ਪੁਲਿਸ ਵਾਲਿਆਂ ਨੇ ਜੇ ਅਗਲੀ ਸਰਕਾਰ ਚਾਹਵੇਗੀ, ਤੁਹਾਨੂੰ ਇਦਾਂ ਹੀ ਇਹਨਾਂ ਨੇ ਬਰੂਟਲੀ ਅਸੌਲਟ ਕਰਨਾ, ਫੜ ਕੇ ਅੰਦਰ ਦੇਣਾ, ਪਰਚੇ ਦਰਜ ਕਰਦੇ। ਇਹ ਆਦਤ ਤੇ ਰਵਾਇਤ ਨਾ ਪਾਓ। ਅਸੀਂ ਇਸ ਗੱਲ ਦਾ ਮੁਦਈ ਨਹੀਂਗਾ ਮੈਂ। ਪੁਲਿਸ ਨੂੰ ਪੁਲਿਸ ਦਾ ਜਿਹੜਾ ਲੈਜਿਟਿਮੇਟ ਤਰੀਕਾ ਹੈ ਕੰਮ ਕਰਨ ਦਾ, ਉਹ ਕਰ ਲੈਣ ਦਿਓ। ਉਹਨੂੰ ਹੋਰ ਨਵੇਂ ਪੈਂਤੜੇ ਸਿਖਾ ਕੇ, ਲੋਕਾਂ ਦੀ ਕੁੱਟਮਾਰ ਕਰਕੇ ਔਰ ਕਾਨੂੰਨ ਨੂੰ ਬਾਈਪਾਸ ਕਰਕੇ ਉਹਨਾਂ ਨੂੰ ਕੰਮ ਨਾ ਕਰਨ ਦਿਓ। ਸਸਪੈਂਸ਼ਨ ਕਾਫੀ ਨਹੀਂਗੀ।
ਔਰ ਸਾਡੀ ਉਹ ਕਰਨਲ ਸਾਹਿਬ ਦੇ ਘਰੋਂ ਉਹਨਾਂ ਨੇ ਕਿਹਾ ਕਿ ਹੁਣ ਪੁਲਿਸ ਵਾਲੇ, ਇਨਕਲੂਡਿੰਗ ਐਸਐਸਪੀ ਨਾਨਕ ਸਿੰਘ, ਉਹ ਮੈਨੂੰ ਕਹਿ ਰਹੇ ਨੇ, ਪ੍ਰੈਸ਼ਰ ਪਾ ਰਹੇ ਕਿ ਤੂੰ ਸਮਝੌਤਾ ਕਰ ਲਾ। ਮਤਲਬ ਅੱਜ ਪੰਜਾਬ ਦੇ ਵਿੱਚ ਸਾਡੀ ਪੱਗ ਲਾਹ ਦਿਓ, ਸਾਡੀ ਧੀਆਂ ਭੈਣਾਂ ਦੀ ਇੱਜ਼ਤ ਰੋਲ ਦਿਓ, ਸਾਨੂੰ ਕੁੱਟਮਾਰ ਕਰ ਦਿਓ, ਸਾਡੇ ਤੇ ਸੱਟਾਂ ਮਾਰ ਦਿਓ ਤੇ ਬਾਅਦ ਸਮਝੌਤਾ ਕਰ ਲਓ। ਇਹ ਪੰਜਾਬ ਦੀ ਬਦਲਾਅ ਦੀ ਰਾਜਨੀਤੀ ਇਹ ਸੀਗੀ ਆਮ ਆਦਮੀ ਪਾਰਟੀ ਦੀ? ਔਰ ਜਿਹੜਾ ਇਹ ਉਹਦੀ ਸਟੇਟਮੈਂਟ ਹੈ, ਉਹ ਹੈਰਾਨਗੀ ਦੀ ਗੱਲ ਹੈ, ਇੱਕ ਢਾਬੇ ਵਾਲਾ ਲੈ ਜਾਂਦਾ ਮੋਹਰੇ ਜੀ। ਇਦਾਂ ਦੇ 50 ਝੂਠੇ ਗਵਾਹ ਤਿਆਰ ਕਰ ਸਕਦੀ ਪੁਲਿਸ। ਮੇਰੇ ਖਿਲਾਫ ਬਹੁਤ ਤਿਆਰ ਕੀਤੇ ਨੇ ਇਹਨਾਂ ਨੇ ਝੂਠੇ, ਜਿਹੜੇ ਬੰਦੇ ਹਾਰਡਨਡ ਕ੍ਰਿਮੀਨਲ ਨੇ, ਜੇਲ੍ਹਾਂ ਚੋਂ ਕੱਢ ਕੇ ਲਿਆ ਕੇ ਮੇਰੇ ਖਿਲਾਫ ਗਵਾਹ ਬਣਾ ਲਿਆ ਨੇ। ਉਹਦੀ ਕੋਈ ਵੈਲਿਊ ਨਹੀਂਗੀ। ਜਿਹੜਾ ਸਿਸਟਮ ਕੀ ਕਹਿੰਦਾ, ਫਰਸਟ ਇਨਫੋਰਮੇਸ਼ਨ ਰਿਪੋਰਟ, FIR ਕਿਹਦੇ ਬਿਆਨਾਂ ਤੇ ਦਰਜ ਹੋਣੀ ਚਾਹੀਦੀ? ਕਰਨਲ ਸਾਹਿਬ ਤੇ ਉਹਦੇ ਬੇਟੇ ਦੇ। ਉਹਨਾਂ ਦੀ MLR ਕੱਟੀ ਹੋਈ ਹੈ, ਉਹਨਾਂ ਦੇ ਸੱਟਾਂ ਲੱਗੀਆਂ, ਉਹ ਹਸਪੀਟਲ ਵਿੱਚ ਦਾਖਲ ਨੇ। ਉਹਨਾਂ ਦੇ ਬਿਆਨਾਂ ਤੇ ਅੱਜ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ, ਸਿਰਫ ਸਸਪੈਂਡ ਕਰਤੇ। ਔਰ ਸਾਡੀ ਭੈਣ ਨੇ ਕਿਹਾ ਕਿ ਜਿਹੜੇ ਬੰਦੇ ਸਸਪੈਂਡ ਕੀਤੇ ਨੇ, ਉਹ ਪੁਲਿਸ ਦੀਆਂ ਗੱਡੀਆਂ 'ਚ ਪੰਜ ਪੰਜ ਛੇ ਛੇ ਗਨਮੈਨ ਲੈ ਕੇ ਪਟਿਆਲਾ ਸ਼ਹਿਰ 'ਚ ਘੁੰਮ ਰਹੇ ਨੇ, ਮਤਲਬ ਉਹਨਾਂ ਤੇ ਕੋਈ ਅਸਰ ਨਹੀਂਗਾ। ਇਸ ਲਈ ਸਾਡੀ ਇੱਕ ਬੜੀ ਜ਼ੋਰਦਾਰ ਮੰਗ ਆ ਕਾਂਗਰਸ ਪਾਰਟੀ ਦੀ, ਆਪੋਜੀਸ਼ਨ ਦੀ, ਕਿ ਤੁਰੰਤ ਚਾਰ ਬੰਦਿਆਂ ਦੇ ਔਰ ਜਿਹੜੇ ਵੀ ਦੋਸ਼ੀ ਪੁਲਿਸ ਵਾਲੇ ਨੇ, ਉਹਨਾਂ ਦੇ FIR ਬਾਈ ਨੇਮ ਦਰਜ ਹੋਵੇ ਔਰ ਉਹਨਾਂ ਦੀ ਤੁਰੰਤ ਅਰੈਸਟ ਪਵੇ ਔਰ 311 ਲਾ ਕੇ ਇਦਾਂ ਦੇ ਜਿਹੜੇ ਬਦਮਾਸ਼ੀ ਕਰਦੇ ਉਹਨਾਂ ਨੂੰ ਘਰਾਂ ਨੂੰ ਤੋਰਿਆ ਜਾਵੇ। ਯਾਦ ਹੈ ਭਗਵੰਤ ਮਾਨ ਕੀ ਕਹਿੰਦਾ ਸੀ ਜਦੋਂ ਬਹਿਬਲ ਕਲਾਂ ਗੋਲੀ ਚੱਲੀ ਆ, ਦੋ ਸਿੱਖ ਨੌਜਵਾਨ ਮਾਰੇ ਗਏ ਸੀਗੇ ਅਕਾਲੀ ਦਲ ਦੇ ਰਾਜ ਵਿੱਚ, FIR ਹੋਈ ਸੀ ਅਣਪਛਾਤੇ ਬੰਦਿਆਂ ਤੇ। ਐਨ ਉਸੇ ਤਰ੍ਹਾਂ ਨਾਲ ਅੱਜ ਪੰਜਾਬ ਦੇ ਵਿੱਚ ਕਰਨਲ ਸਾਹਿਬ ਦੀ ਕੁੱਟਮਾਰ ਕਰਨ ਤੋਂ ਬਾਅਦ ਅਣਪਛਾਤੇ ਬੰਦਿਆਂ ਦੇ FIR ਦਰਜ ਹੋਈ ਆ, CCTV ਵਿੱਚ ਕੈਦ ਨੇ। ਇਸ ਕਰਨਲ ਬਾਠ ਤੇ ਉਹਦਾ ਬੇਟਾ ਉਹਨਾਂ ਨੂੰ ਪਛਾਣਦੇ ਨੇ, ਉਹ ਨਾਮ ਲਿਖਾ ਰਹੇ ਨੇ, ਉਹ ਮੀਡੀਆ 'ਚ ਨਾਮ ਲੈ ਰਹੇ ਨੇ। FIR ਅਣਪਛਾਤੇ ਬੰਦਿਆਂ ਦੇ ਖਿਲਾਫ ਦਰਜ ਹੋ ਰਹੀ ਹੈ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਭੁੱਲ ਗਿਆ ਆਪਣੀਆਂ ਸਟੇਟਮੈਂਟਾਂ? ਉਦੋਂ ਅਣਪਛਾਤੇ ਸੀ ਪੁਲਿਸ ਵਾਲੇ ਤੇ ਅੱਜ ਵੀ ਅਣਪਛਾਤੇ ਨੇ। ਫਿਰ ਅਕਾਲੀ ਦਲ ਦੇ ਰਾਜ ਵਿੱਚ ਤੇ ਭਗਵੰਤ ਤੇਰੇ ਰਾਜ ਵਿੱਚ ਕੀ ਅੰਤਰ ਹੈ? ਦੂਸਰਾ ਮੈਂ ਕਹਿਣਾ ਚਾਹੁੰਦਾ, ਜਿਹੜੇ ਘਰ ਢਾਏ ਜਾ ਰਹੇ, ਇਹ ਗੈਰ ਕਾਨੂੰਨੀ ਆ, ਇਹ ਸੁਪਰੀਮ ਕੋਰਟ ਦੀ ਵਾਇਲੇਸ਼ਨ ਹੈ। ਤੁਸੀਂ ਡਰੱਗ ਮਾਫੀਆ ਨੂੰ, ਡਰੱਗ ਟ੍ਰੈਫਿਕਿੰਗ ਕਰਨ ਵਾਲਿਆਂ ਨੂੰ ਸਜ਼ਾ, ਤਗੜੀ ਸਜ਼ਾ ਦਿਓ, ਜੇਲ੍ਹਾਂ 'ਚ ਦਿਓ, ਪਰਚੇ ਦਿਓ, ਫਾਂਸੀ ਦਿਓ ਜੇ ਤੁਸੀਂ ਦਵਾ ਸਕਦੇ ਹੋ। ਪਰ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਕਿ ਤੁਸੀਂ ਉਹਨਾਂ ਦੇ ਘਰ ਢਾਹ ਦਿਓ? ਕਿਸੇ ਵੱਡੇ ਆਦਮੀ ਦਾ ਘਰ ਢਾਇਆ ਅੱਜ ਤੱਕ ਕਿਸੇ ਨੇ? ਤੁਸੀਂ ਉਹਨਾਂ ਦੇ ਘਰ ਢਾਹ ਰਹੇ ਹੋ। ਫਰਜ਼ ਕਰੋ 10 ਬੰਦਿਆਂ ਦਾ ਪਰਿਵਾਰ ਹੈ, ਉਹਦੇ ਚੋਂ ਇੱਕ ਆਦਮੀ ਡਰੱਗ ਦਾ ਕੰਮ ਕਰਦਾ ਵਾ। ਤੁਸੀਂ ਜਦੋਂ ਘਰ ਢਾਉਂਦੇ, ਤੁਸੀਂ ਬਾਕੀ ਨੌਆਂ ਨੂੰ ਸਜ਼ਾ ਦੇ ਰਹੇ ਹੋ। ਔਰ ਫਰਜ਼ ਕਰੋ ਜਿਹੜਾ ਡਰੱਗਸ ਦੇ ਵਿੱਚ ਕੋਈ ਬੰਦਾ ਕੰਮ ਕਰਦਾ, ਅੱਜ ਉਹ ਗੁਨਾਹਗਾਰ ਹੈ, ਤੁਸੀਂ ਅੱਜ ਉਹਦਾ ਘਰ ਢਾਹ ਦਿੱਤਾ, ਕੱਲ੍ਹ ਉਹ ਅਪੀਲ ਪਾਈ ਹਾਈ ਕੋਰਟ 'ਚ ਜਾਂ ਸੁਪਰੀਮ ਕੋਰਟ 'ਚ, ਉਹ ਬਰੀ ਹੋ ਗਿਆ, ਤੇ ਭਗਵੰਤ ਮਾਨ ਤੇ ਕੇਜਰੀਵਾਲ, ਤੁਸੀਂ ਉਹਦਾ ਘਰ ਵਾਪਸ ਬਣਾ ਕੇ ਦਿਓਗੇ? ਤੁਸੀਂ ਉਹਦੇ ਪਰਿਵਾਰ ਕੋਲੋਂ ਮਾਫੀ ਮੰਗੋਗੇ? ਇਹ ਵੀ ਐਕਸਟਰਾ ਜੁਡੀਸ਼ੀਅਲ ਵਰਕ ਆ ਸਰਕਾਰ ਦਾ, ਟੈਕਨੋਲੋਜੀ, ਮੈਥਡੋਲੋਜੀ ਸੌਰੀ, ਕਿ ਅਸੀਂ ਸਾਰਾ ਸ਼ਾਰਟਕਟ ਕਰਦੇ। NDPS law ਵਿੱਚ ਕਿਤੇ ਵੀ ਨਹੀਂ ਦਿੱਤਾ।
ਤੁਸੀਂ ਆਦਮੀ ਦੀ ਪ੍ਰਾਪਰਟੀ ਕੁਰਕ ਕਰ ਸਕਦੇ ਹੋ, ਤੁਸੀਂ ਆਦਮੀ ਨੂੰ ਸਜ਼ਾ ਕਰਾ ਸਕਦੇ ਹੋ, ਪਰ ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ ਜਾ ਕੇ। ਔਰ ਮੈਂ ਇੱਕ ਦਿਨ ਹੈਰਾਨ ਹੋ ਗਿਆ, ਇੱਕ ਸਰਪੰਚ ਨੂੰ ਫੋਨ, ਇੱਕ ਸਰਪੰਚ ਇੰਟਰਵਿਊ ਦੇ ਰਿਹਾ ਸੀ ਲੁਧਿਆਣੇ ਦਾ, ਉਹ ਕਹਿੰਦਾ ਜੀ ਭਗਵੰਤ ਮਾਨ ਦਾ ਮੈਨੂੰ ਫੋਨ ਆਇਆ, ਮੈਂ ਦੱਸਤਾ ਕਿ ਫਲਾਣੇ ਆਦਮੀ ਡਰੱਗਸ ਦਾ ਕੰਮ ਕਰਦੇ, ਉਹਨਾਂ ਦਾ ਘਰ ਪੰਚਾਇਤ ਦੀ ਜ਼ਮੀਨ ਤੇ, ਢਾਹ ਦਿਓ ਜੀ ਘਰ। ਭਗਵੰਤ ਮਾਨ ਨੇ ਕਰਤਾ ਹੁਕਮ, ਢਾਹ ਦਿਓ। ਮਤਲਬ ਭਗਵੰਤ ਮਾਨ SHO ਵੀ ਬਣ ਗਿਆ, ਭਗਵੰਤ ਮਾਨ SSP ਵੀ ਬਣ ਗਿਆ, ਭਗਵੰਤ ਮਾਨ ਸਰਕਾਰੀ ਵਕੀਲ ਵੀ ਬਣ ਗਿਆ, ਭਗਵੰਤ ਮਾਨ ਜੱਜ ਵੀ ਬਣ ਗਿਆ ਤੇ ਹੁਕਮ ਦਿੱਤਾ ਕਿ ਘਰ ਢਾਹ ਦਿਓ। ਇਸ ਤਰ੍ਹਾਂ ਦੀ ਗਲਤ ਕੰਮ ਕਰਨ ਨਾਲ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਕੰਮ ਨੂੰ, ਉਹਦੀ ਫੋਟੋ ਨੂੰ, ਉਹਦੀ ਤੋਹੀਨ ਕਰ ਰਹੇ ਹੋ। ਤੁਸੀਂ ਨਸ਼ੇ ਦੇ ਖਿਲਾਫ ਤਗੜੇ ਹੋ ਕੇ ਲੜਾਈ ਲੜੋ, ਨੋ ਡਾਊਟ ਅਬਾਊਟ that, ਪਰੰਤੂ ਕਿਸੇ ਦਾ ਘਰ ਢਾਉਣ ਦਾ ਅਧਿਕਾਰ ਨਹੀਂ ਦਿੱਤਾ। ਇਹ ਔਰ ਕਰਨਲ ਸਾਹਿਬ ਦੀ ਜਿਹੜੀ ਕੁੱਟਮਾਰ ਹੈ, ਇਹ ਐਕਸਟਰਾ ਜੁਡੀਸ਼ੀਅਲ ਮੈਥੋਡੋਲੋਜੀ ਪੰਜਾਬ ਪੁਲਿਸ ਨੇ ਅਡਾਪਟ ਕੀਤੀ ਹੋਈ ਹੈ, ਬੰਦ ਹੋਣੀ ਚਾਹੀਦੀ ਹੈ। ਮੈਂ ਹੁਣੇ ਰਾਜਾ ਵੜਿੰਗ, ਸਾਡੇ ਜਿਹੜੇ ਪ੍ਰਧਾਨ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਮੇਰੇ ਉਹਨਾਂ ਨਾਲ ਗੱਲ ਹੋਈ ਆ ਔਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਇੱਕ ਧਰਨਾ ਰੱਖੋ ਤਗੜਾ SSP ਦਫ਼ਤਰ ਦੇ ਬਾਹਰ ਕਾਂਗਰਸ ਪਾਰਟੀ ਦਾ। ਔਰ ਇਹਦੇ ਦਰਮਿਆਨ ਮੇਰੀ ਗੱਲ ਹੋ ਗਈ ਕਰਨਲ ਪੁਸ਼ਪਿੰਦਰ ਸਿੰਘ ਦੇ ਬ੍ਰਦਰ ਇਨ ਲਾਅ ਨਾਲ, ਗੁਰਦੀਪ ਸਿੰਘ ਢਿੱਲੋਂ ਨੇ ਪਟਿਆਲੇ ਦੇ। ਉਹਨਾਂ ਨੇ, ਮੇਰੇ ਵੀਰੋ, ਭੈਣੋ, ਬਜ਼ੁਰਗੋ, ਪੰਜਾਬੀਓ, 22 ਤਰੀਕ ਦਾ ਐਲਾਨ ਕਰਤਾ SSP ਦਫ਼ਤਰ ਦੇ ਬਾਹਰ ਧਰਨੇ ਦੇਣ ਦਾ। ਮੈਂ ਵੀ ਪਹੁੰਚ ਰਿਹਾ ਉੱਥੇ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਪੀੜਤ ਪਰਿਵਾਰ ਹੈ ਕਰਨਲ ਸਾਹਿਬ ਦਾ, ਜਿਨ੍ਹਾਂ ਨਾਲ ਅਨਿਆਏ ਹੋਇਆ, ਜਿਨ੍ਹਾਂ ਨਾਲ ਜ਼ਿਆਦਤੀ ਹੋਈ ਆ, ਉਹਨਾਂ ਦੇ ਸੱਦੇ ਦੇ ਉੱਤੇ ਆਪਾਂ ਸਾਰੇ ਪੰਜਾਬ ਦੇ ਲੋਕਾਂ ਨੇ, ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਜਿਹੜੇ ਜਿਹੜੇ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਨੇ, ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਤਗੜੇ ਹੋ ਕੇ 22 ਤਾਰੀਖ ਨੂੰ, 22 ਤਾਰੀਖ ਮੇਰਾ ਖਿਆਲ ਹੈ ਕਿ ਸ਼ਾਇਦ ਬਣੇਗਾ ਸ਼ਨੀਵਾਰ ਦਾ ਦਿਨ, ਸ਼ਨੀਵਾਰ ਦੇ ਦਿਨ ਆਪਾਂ ਸਾਰਿਆਂ ਨੇ SSP ਦਫ਼ਤਰ ਦੇ ਮੂਹਰੇ ਧਰਨਾ ਦੇਣਾ ਵਾ ਤਾਂ ਕਿ ਕਰਨਲ ਸਾਹਿਬ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਵਾਇਆ ਜਾ ਸਕੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਪਟਿਆਲਾ ਦੇ ਵਿੱਚ ਫੌਜ ਦੇ ਕਰਨਲ ਅਤੇ ਉਸ ਦੇ ਬੇਟੇ ਦੇ ਨਾਲ ਪੁਲਿਸ ਵੱਲੋਂ ਦਰਿੰਦਗੀ ਦੇ ਨਾਲ ਕੀਤੀ ਗਈ ਕੁੱਟਮਾਰ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ, ਜਿੱਥੇ ਕਿ ਪਟਿਆਲਾ ਦੇ SSP Nanak Singh ਤੇ ਵੀ ਵੱਡੇ ਦੋਸ਼ ਲੱਗੇ ਨੇ। ਪਰਿਵਾਰ ਨੇ, ਪੀੜਤ ਕਰਨਲ ਦੀ ਪਤਨੀ ਨੇ ਦੱਸਿਆ ਕਿ SSP Nanak Singh video call ਕਰ ਕਰਕੇ ਉਹਨਾਂ ਨੂੰ ਉਹਨਾਂ ਪੁਲਿਸ ਕਰਮੀਆਂ ਦੇ ਨਾਲ ਕੰਪਰੋਮਾਈਜ਼ ਕਰਨ ਦੇ ਲਈ ਕਹਿ ਰਿਹਾ, ਕਿਉਂਕਿ ਉਹ ਐਨਕਾਊਂਟਰ ਕਰਕੇ ਆਏ ਸਨ, ਜਿਸ ਦੇ ਵਿੱਚ ਉਹਨਾਂ ਦੀ ਤਰੱਕੀ ਹੋਣੀ ਹੈ। ਤੇ ਇੱਥੇ ਹੀ ਬਸ ਨਹੀਂ, ਆਮ ਲੋਕਾਂ ਦਾ ਕਹਿਣਾ ਹੈ ਕਿ SSP ਦਾ ਨਾਮ ਨਾਨਕ ਸਿੰਘ ਹੈ, ਜਦ ਕਿ ਕੰਮ ਬਾਬਰ ਵਾਲੇ ਕਰ ਰਿਹਾ ਹੈ। ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ, ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਸੁਖਪਾਲ ਸਿੰਘ ਖਹਿਰਾ ਨੇ ਵੀ ਇਸ ਮਾਮਲੇ ਤੇ ਇਹਨਾਂ ਪੁਲਿਸ ਕਰਮੀਆਂ ਨੂੰ ਬਰਖਾਸਤ ਕਰਨ ਦੀ, ਇਹਨਾਂ ਨੂੰ ਨੌਕਰੀ ਤੋਂ ਕੱਢਣ ਦੀ ਮੰਗ ਕੀਤੀ ਹੈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸੋ ਤੁਹਾਡਾ ਕੀ ਕਹਿਣਾ, ਕਿ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਪੁਲਿਸ ਕਰਮੀਆਂ, ਜਿਹੜੇ 12 ਪੁਲਿਸ ਕਰਮੀਆਂ ਤੇ ਦੋਸ਼ ਲੱਗੇ ਨੇ, ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰਕੇ ਉਹਨਾਂ ਤੇ ਸਖਤ ਕਾਰਵਾਈ ਹੋਵੇ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ, ਨਹੀਂ ਨੋ ਟਾਈਪ ਕਰਨਾ, ਕਿਉਂਕਿ ਇੱਕ ਫੌਜ ਦੇ ਕਰਨਲ ਨਾਲ ਜੇਕਰ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਸਕਦਾ ਹੈ ਤਾਂ ਤੁਸੀਂ ਆਮ ਨਾਗਰਿਕ ਦੇ ਨਾਲ ਕੀ ਵਿਵਹਾਰ ਕਰਦੇ ਹੋਣਗੇ, ਇਸ ਦਾ ਅੰਦਾਜ਼ਾ ਸਹਿਜੇ ਹੀ ਲਗਾ ਸਕਦੇ ਹੋ।